ਸਾਨੂੰ ਮੈਂਬਰ ਸਰਪੰਚਾਂ ਨੇ ਕਹਿ ਕੇ ਭਰਤ ਪਵਾ ਕੇ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਆ ਬੈਠੇ ਅਸੀਂ ਤਾਂ ਵਿਆਜ ਤੇ ਪੈਸੇ ਚੱਕ ਕੇ ਭਰਤ ਪਵਾਇਆ ਇੱਥੇ। ਉਹਨਾਂ ਨੇ ਕਿਹਾ ਜਦੋਂ ਪਵਾਇਆ, ਅਸੀਂ ਪੁੱਛ ਕੇ ਬੈਠੇ ਆ। ਉਹਨਾਂ ਨੇ ਟੋਬੇ 'ਚ ਵੀ ਪਵਾਇਆ।
ਫਿਰ ਹੁਣ
ਉਹ ਕਹਿੰਦੇ ਵੀ ਅਸੀਂ ਐ ਕਿਹਾ, ਵੀਰੇ, ਅਸੀਂ ਐ ਕਿਹਾ ਵੀ ਸਿਆਲ ਅਸੀਂ ਕੱਟ ਲਵਾਂਗੇ ਇੱਥੇ, ਵੀ ਇੰਨੇ ਸਾਡਾ ਹੱਲ ਹੋ ਜਾਊਗਾ ਭਾਈ, ਅਸੀਂ ਚਲੇ ਜਾਵਾਂਗੇ।
ਇੱਕ ਜਣਾ ਬੋਲੋ।
ਆ ਜ਼ਰੂਰ।
ਪੰਚ ਨੇ ਵੋਟਾਂ
ਹਾਂ, ਇਹਨਾਂ ਮੋਹਰ ਲਾ ਕੇ ਦਿੱਤੀ, ਸਾਡੀ ਵੋਟਾਂ ਆ ਗਈਆਂ।
ਕਦੋਂ ਕੁ ਦੀ ਗੱਲ ਹੈ?
ਆ ਹੁਣੇ ਹੋਈ ਆ।
ਸਰਪੰਚ ਸਾਹਿਬ ਤੋਂ ਪੁੱਛ ਕੇ ਇਹ ਜਗ੍ਹਾ ਤੇ ਬੈਠੇ ਨੇਗੇ, ਕੋਈ ਧੱਕੇ ਨਾਲ ਨਜਾਇਜ਼ ਕਬਜ਼ਾ ਨਹੀਂ ਕਰਿਆ। ਤੇ ਇੱਥੇ ਹੈਗਾ ਜੀ ਟੋਬੇ ਦੀ ਜਗ੍ਹਾ।
ਇੱਕ ਜਣਾ ਬੋਲੋ।
ਇਹ ਟੋਬੇ ਦੀ ਜਗ੍ਹਾ ਸਾਂਝੀ ਜਗ੍ਹਾ ਸੀ। ਇਹ ਸਾਂਝੀ ਜਗ੍ਹਾ ਦੇ ਉੱਪਰ ਪਹਿਲਾਂ ਤਾਂ ਉਹਨਾਂ ਨੇ ਉਹ ਬਣਾਇਆ, ਠੀਕ ਹੈ। ਅਸੀਂ ਚਲੋ ਕੋਈ ਗੱਲ ਨਹੀਂ, ਅਸੀਂ ਸਹਿਮਤ ਹਾਂਗੇ ਉਹ ਚੀਜ਼ ਨਾਲ, ਕੋਈ ਸਾਡਾ ਉਹ ਨਹੀਂ ਹੈਗਾ। ਇਹਨਾਂ ਨੂੰ ਹੁਣ ਕਹਿੰਦੇ ਅਸੀਂ ਨੇ ਕੰਧ ਕੱਢਣੀ ਆ, ਉਠਾ ਦਿਓ। ਅਸੀਂ ਸਰਪੰਚ ਸਾਹਿਬ ਨੂੰ ਕਿਹਾ ਵੀ ਚਲੋ ਉਹਨਾਂ ਨੇ ਕੰਧ ਕੱਢਣੀ ਆ, ਇਹਨਾਂ ਨੂੰ ਉਠਾ ਕੇ ਕਿਸੇ ਹੋਰ ਜਗ੍ਹਾ ਦੇ ਉੱਤੇ ਸ਼ਿਫਟ ਕੀਤਾ ਜਾਵੇ, ਹਨਾ, ਵੀ ਆਪਾਂ ਨੂੰ ਕਿਸੇ ਪੰਚਾਇਤੀ ਜਗ੍ਹਾ ਹਸਾਮ ਲੱਟ ਆਪਣੇ ਪਿੰਡ 'ਚ ਇੰਨੀਆਂ ਪਈਆਂ ਨੇ, ਸੂਏ ਤੇ ਵੀ ਪਈ ਆ, ਵੀ ਉੱਥੇ ਇਹਨਾਂ ਨੂੰ ਬਿਠਾਇਆ ਜਾਵੇ। ਪਰ ਉਹ ਸਰਪੰਚ ਸਾਹਿਬ ਕਹਿੰਦੇ ਉਹ ਤਾਂ ਮੈਂ ਕੱਟ ਕੇ ਦੇ ਨਹੀਂ ਸਕਦਾ, ਨਜਾਇਜ਼ ਕਬਜ਼ਾ ਨਹੀਂ ਕਰਾ ਸਕਦਾ। ਅਸੀਂ ਕਿਹਾ ਪੰਜ ਪੰਜ ਮਰਲੇ ਜੋ ਸਰਕਾਰ ਵੱਲੋਂ ਸਕੀਮ ਆਈ ਹੈਗੀ ਵੀ ਉਹਦੇ ਤਹਿਤ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਪਰ ਉਹ ਦੇਣ 'ਚ ਰਾਜੀ ਨਹੀਂ ਹੈਗੇ। ਤੇ ਇੱਥੇ ਆ ਕੇ ਸਾਰਿਆਂ ਨੂੰ ਭੜਕਾਉਂਦੇ ਨੇਗੇ, ਕਹਿੰਦੇ ਮੈਂ ਖੜਾਂਗਾ, ਤੁਸੀਂ ਇਹਨਾਂ ਦੀਆਂ ਝੋਪੜੀਆਂ ਦੇ ਉੱਪਰ ਕੂੜਾ ਕਰਕਟ ਸੁੱਟੋ। ਇਹਨਾਂ ਨੇ ਤਸਲੇ ਭਰ ਭਰ ਕੇ ਸਿੱਟਣੇ ਸਟਾਰਟ ਕਰਤੇ, ਕਿਉਂਕਿ ਉਹ ਸਰਪੰਚ ਸਾਹਿਬ ਨੇ ਲੁੱਤੀ ਲਾਈ ਇਹਨਾਂ ਨੂੰ, ਠੀਕ ਆ। ਇਹਦੇ ਵਿੱਚ ਕੋਈ ਇਹਨਾਂ ਨੇ ਆਪਦੇ ਰੰਜਿਸ਼ ਨਹੀਂ ਇਹਨਾਂ ਦੀ ਕੋਈ ਇਹਨਾਂ ਨਾਲ, ਠੀਕ ਆ। ਇਹਨਾਂ ਨੇ ਆਪਦੀ ਕੰਧ ਕੱਢਣੀ ਆ, ਠੀਕ ਆ, ਅਸੀਂ ਸਹਿਮਤ ਹਾਂਗੇ ਇਹ ਚੀਜ਼ ਨਾਲ ਵੀ ਕੰਧ ਕੱਢਣੀ ਇਹਨਾਂ ਨੇ, ਪਰ ਇਹਨਾਂ ਨੂੰ ਵੀ ਬੈਠਣ ਲਈ ਕੋਈ ਜਗ੍ਹਾ ਦਿੱਤੀ ਜਾਵੇ ਨਾ। ਇਹਨਾਂ ਦੇ ਜਵਾਕ ਉਰੇ ਸਕੂਲ 'ਚ ਪੜ੍ਹਦੇ ਨੇ ਭੱਟੀ ਵਾਲ ਕਲਾਂ, ਤੇ ਇਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ ਨੇਗੀਆਂ, ਆਧਾਰ ਕਾਰਡ, ਪੈਨ ਕਾਰਡ, ਸਾਰਾ ਕੁਝ ਉਰੇ ਦਾ, ਠੀਕ ਹੈ। ਇਹ ਵੀ ਇਹ 4 ਸਾਲ ਹੋ ਗਏ ਜੀ ਇਹਨਾਂ ਦੇ ਅਨਾਜ ਮੰਡੀ, ਇਹਨਾਂ ਦੇ ਵੋਟਰ ਕਾਰਡ ਤੇ ਸਾਰਾ ਐਡਰੈਸ ਵਗੈਰਾ ਆਧਾਰ ਕਾਰਡ ਤੇ ਇੱਥੇ ਦਾ ਹੈ, ਠੀਕ ਹੈ।
ਸਮੇਂ ਤੋਂ ਬੈਠੇ ਨੇ?
ਇਹਨਾਂ ਨੂੰ ਬੈਠਣ ਹੋ ਗਏ, ਸਰਪੰਚ ਸਾਹਿਬ ਨੇ ਆਪ ਮੋਹਰਾਂ ਲਾ ਕੇ ਦਿੱਤੀਆਂ ਨੇ, ਉਦੋਂ ਆਪ ਬਿਠਾਏ ਨੇਗੇ, ਵੋਟਾਂ ਬਣਵਾਈਆਂ ਨੇ।
ਤੇ ਹੁਣ ਇਹਨਾਂ ਨੂੰ ਕਹਿੰਦੇ ਆ ਧੱਕੇ ਨਾਲ ਕਿਤੇ ਮਰਜ਼ੀ ਜਾਓ, ਕਿਤੇ ਮਰਜ਼ੀ ਉੱਠੋ ਇੱਥੋਂ, ਸਾਡੀ ਜਗ੍ਹਾ ਵਿਹਲੀ ਕਰੋ। ਇਹ ਤਾਂ ਇਹ ਦੇਖੋ ਸ਼ਾਮਲਾਟ ਹੈ, ਸ਼ਾਮਲਾਟ ਹੈ, ਆਪਾਂ ਨੂੰ ਵੋਟ ਦਾ ਅਧਿਕਾਰ ਆ, ਵੋਟ ਦੇ ਅਧਿਕਾਰ ਨਾਲ ਦੇ ਹਿਸਾਬ ਨਾਲ ਸ਼ਾਮਲਾਟ ਦੇ ਵਿੱਚ ਇਹਨਾਂ ਦਾ ਹਿੱਸਾ ਪੈ ਗਿਆ, ਠੀਕ ਆ।
ਹੂੰ
ਉਹ ਸਾਂਝੀ ਜਗ੍ਹਾ ਹੈਗੀ, ਉਹ ਇਹਨਾਂ ਦੇ ਇਕੱਲਿਆਂ ਦੀ ਤਾਂ ਹੈ ਨਹੀਂ।
ਫਿਰ ਤਾਂ ਸਾਰਿਆਂ ਨੂੰ ਮਿਲਣਾ ਚਾਹੀਦਾ ਪੰਜ ਪੰਜ ਮਰਲੇ ਜੇ ਤੁਸੀਂ ਕਹਿੰਦੇ ਹੋ।
ਅਸੀਂ ਸਹਿਮਤ ਹਾਂ। ਮੇਰੀ ਗੱਲ ਸੁਣੋ ਜੀ, ਇਹ ਸੁਣੋ ਜੀ, ਇਹ ਬਿਨਾਂ ਘਰ ਤੋਂ ਬੈਠੇ ਨੇ,
ਜਿਨ੍ਹਾਂ ਦੀ ਵੋਟ ਆ।
ਹੂੰ।
ਠੀਕ ਹੈ। ਜਿਨ੍ਹਾਂ ਦੇ ਛੱਤਾਂ ਹੈਗੀਆਂ ਨੇ ਉਹਨਾਂ ਨੂੰ, ਜਿਨ੍ਹਾਂ ਦੇ ਵਿਦਆਊਟ ਛੱਤਾਂ ਨੇ, ਠੀਕ ਹੈ, ਜਿਨ੍ਹਾਂ ਦੇ ਘਰ ਤੇ ਛੱਤਾਂ ਹੀ ਨਹੀਂ ਹੈਗੀਆਂ, ਉਹਨਾਂ ਨੂੰ ਬੈਠਣਾ ਚਾਹੀਦਾ ਗਾ, ਉਹਨਾਂ ਨੂੰ ਪੰਜ ਪੰਜ ਮਰਲੇ ਮਿਲਣੀ ਚਾਹੀਦੀ ਹੈਗੀ, ਨਾ ਕਿ ਹਰੇਕ ਨੂੰ।
ਪੰਚ ਜੀ ਜਸਕਰਨ ਸਿੰਘ, ਪਿੰਡ ਭੱਟੀਵਾਲ ਕਲਾਂ ਤੋਂ।
ਹਾਂਜੀ ਸਰਪੰਚ ਸਾਹਿਬ, ਕੀ ਅੱਜ ਮੈਟਰ ਕੀ ਹੋਇਆ?
ਮੈਟਰ ਜੀ ਅੱਜ ਦਾ ਨਹੀਂ ਇਹ, ਮੈਂ ਇਹਨਾਂ ਨੂੰ ਇਤਲਾਹ ਲਾ ਗਿਆ ਸੀ ਅੱਜ ਤੋਂ 10 ਦਿਨ ਪਹਿਲਾਂ, 15 ਦਿਨ ਪਹਿਲਾਂ ਵੀ ਯਾਰ ਆਪਦਾ ਕਿਤੇ ਹੋਰ ਬਹਿ ਜਾਓ, ਇਹ ਧਰਮਸ਼ਾਲਾ ਬਣਾਈ ਆ ਅਤੇ ਅਸੀਂ ਇਹਦੀਆਂ ਚਾਰ ਦੀਵਾਰੀਆਂ ਕਰਨੀਆਂ ਨੇ ਅਤੇ ਥਾਂ ਆ ਜਿਹੜਾ ਇਹ ਵਰਤੋਂ ਲਈ ਆ ਜੂ।
ਹਾਂਜੀ।
ਅਤੇ ਹਾਂਜੀ
ਜਿਹੜੇ ਗੱਡੀਆਂ ਵਾਲੇ ਬਹਿੰਦੇ ਨੇ ਜੀ, ਇਹ ਜਦੋਂ ਹਾਂਜੀ
ਜੀ ਨਾਲੇ ਬਿਠਾਏ ਤੇ ਜੀ, ਜਦੋਂ ਮਿੱਟੀ ਪਾ ਰਹੇ ਸੀ ਉਦੋਂ ਇਹਨਾਂ ਨਾਲ ਇਹ ਕਹਿੰਦੇ ਵੀ ਅਸੀਂ ਕਿਤੇ ਹੋਰ ਬਹਿ ਜਾਂਦੇ ਹਾਂ। ਮੈਂ ਕਿਹਾ ਚਲੋ ਇੰਨੇ ਬੈਠੇ ਰਹੋ, ਅਸੀਂ ਮਿੱਟੀ ਵਾਲੇ ਸਾਈਡ 'ਤੇ ਪਾ ਲੈਂਦੇ ਹਾਂ, ਜਦੋਂ ਅੱਗੇ ਕਿਤੇ ਚਾਰ ਦੀਵਾਰੀ ਮਾਰਾਂਗੇ ਤੁਸੀਂ ਉੱਠ ਖੜ੍ਹੇ ਹੋ। ਹੁਣ ਇਹ ਇੱਕ ਕੁਛ ਕੁ ਬੰਦੇ ਇਸ਼ੂ ਜਿਹੀ ਬਣਾ ਰਹੇ ਨੇ ਵੀ ਇਹ ਥਾਂ 'ਤੇ ਕਬਜ਼ਾ ਹੀ ਕਰਾਉਣਾ, ਮਤਲਬ ਵੀ ਅਸੀਂ ਇੱਥੋਂ ਉੱਠਣ ਨਹੀਂ ਦੇਣੇ। ਅਤੇ ਪਹਿਲਾਂ ਵੀ ਜਦੋਂ ਇਹ ਕਈ ਸਾਲਾਂ ਦੇ 20 ਸਾਲ ਦੇ ਆਉਂਦੇ ਰਹਿੰਦੇ ਨੇ ਆਪਣੇ ਪਿੰਡ, ਉਦੋਂ ਵੀ ਪਹਿਲਾਂ ਦੇ, ਅਤੇ ਉੱਠਦੇ ਵੀ ਨੇ ਅਤੇ ਬਹਿੰਦੇ ਵੀ ਨੇ, ਉਦੋਂ ਬਾਅਦ ਇਹ ਕਿਸੇ ਹੋਰ ਪਿੰਡ 'ਚ ਚਲੇ ਜਾਂਦੇ ਨੇ। ਇਹ ਜ਼ਰੂਰੀ ਨਹੀਂ ਹੁੰਦਾ ਵੀ ਹੁਣ ਇਹਨਾਂ ਨੂੰ ਪੰਚਾਇਤੀ ਥਾਵਾਂ 'ਤੇ ਇਹਨਾਂ ਨੇ ਕਬਜ਼ੇ ਕਰਨੇ ਨੇ।
ਹੁਣੇ ਦੀਆਂ ਵਾਲੇ।
ਜਵਾਬ ਤਾਂ ਇਹੀ ਆ ਜੀ ਵੀ ਅਸੀਂ ਕਿਤੇ ਹੋਰ ਸਾਨੂੰ ਬਿਠਾਓ, ਸਾਡੇ ਲਵੇ ਕਿਤੇ ਹੋਰ ਬਿਠਾਉਣ ਨੂੰ ਕੋਈ ਜਗ੍ਹਾ ਜੁਗਾ ਹੈ ਨਹੀਂ।
ਪਰ ਕਾਰਨ ਕੀ ਹੈ ਇਹਨਾਂ ਦਾ ਇੱਥੇ ਇਸ ਤਰੀਕੇ ਨਾਲ ਕਬਜ਼ਾ ਕਰਨਾ?
ਕਬਜ਼ਾ ਜੀ ਅੱਧੀ ਤਾਂ ਇਹ ਮੰਡੀ ਦੀ ਜਗ੍ਹਾ, ਅੱਧੀ ਅੱਧੀ ਪੰਚਾਇਤ ਦੀ ਆ।
ਜੀ। ਠੀਕ ਹੈ।
ਹਾਂਜੀ, ਫੋਕਲ ਪੁਆਇੰਟ ਦੀ ਅਨਾਜ ਮੰਡੀ ਭਵਾਨੀਗੜ੍ਹ ਦੀ।
ਤੇ।
ਕੁਛ ਹੱਕ 'ਚ ਕੁਛ ਖਿਲਾਫ ਇਹ ਤਾਂ ਹੁੰਦੇ ਨੇ, ਪਰ ਜਿਹੜਾ ਇਹ ਸਾਰਾ ਭਾਈਚਾਰਾ ਰਮਦਾਸੀਆ ਵਿਹੜਾ ਟੋਟਲ, ਇਹ ਇਹਨਾਂ ਦੀ ਧਰਮਸ਼ਾਲਾ ਇਹਨਾਂ ਨੂੰ ਬਣਾ ਕੇ ਦੇ ਰਹੇ ਤੇ ਇਹਨਾਂ ਨੂੰ ਹੁਣ ਇੱਕ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ, ਹੋਰ ਕੁਛ ਨਹੀਂ ਗੱਲ। ਪ੍ਰਸ਼ਾਸਨ ਨਾਲ ਤਾਂ ਇਹੀ ਗੱਲ ਆ ਵੀ ਇਹਨਾਂ ਨੂੰ ਸਾਈਡ 'ਤੇ ਕੀਤਾ ਜਾਵੇ, ਅਸੀਂ ਚਾਰ ਦੀਵਾਰੀ ਮਾਰਨੀ ਆ, ਹੋਰ ਕੁਛ ਨਹੀਂ ਜੀ। ਸਾਡੀ ਤਾਂ ਇਹੀ ਬੇਨਤੀ ਆ ਬਸ। ਥਾਣੇ ਬੁਲਾਇਆ ਉਹਨਾਂ ਨੇ।